ਹਲੋ ਦੋਸਤੋ ਨਵੀਂ ਵੀਡੀਓ ਲੈ ਕੇ ਆਏ ਆ ਤੁਹਾਡੇ ਨਾਲ ਤੁਸੀਂ ਦੇਖੀ ਜਾਇਓ ਬਾਬਾ ਕੀ ਕਰਦਾ ਹਾਂ ਹਾਂ ਚਲੋ ਆ ਗਿਆ ਟਾਈਟ ਹੋ ਅਨੂਪੇ ਖਾਤ ਲੱਗ ਗਿਆ ਇਸਕੇ ਨਾਲ ਪਿੱਛੇ ਭੱਗਤੀ ਰਹੇਗੀ ਥੋੜਿਆਂ ਦੇ ਨਾਲ ਹੀ ਸਾਰਾ ਇਲਾਜ ਕਰੀ ਜਾਂਦਾ ਬਸੰਦਰ ਬੈਠ ਭਾਈ ਇੱਕ ਆਦਮੀ ਖੜਾ ਕੋਈ ਵੀ ਹੋਵੇ ਥੋੜਾ ਮਾਰਨਾ ਬਾਬੇ ਨੇ ਠੀਕ ਕਰ ਦੇਣਾ ਲਾਟ ਦੇਖਿਓ ਗੱਲਾਂ ਕਿਹੜੀਆਂ ਕਹਿੰਦਾ ਹੈ ਲਾਸਟ ਵਿੱਚ ਜਿਹੜੀਆਂ ਗੱਲਾਂ ਕਹਿੰਦਾ ਹੈ ਤਾਂ ਜਿਹੜਾ ਇਲਾਜ ਕਰਦਾ ਤੁਸੀਂ ਦੇਖ ਕੇ ਹੈਰਾਨ ਹੋ ਜੂਗੇ ਇਸਕੇ ਨਾ ਪਿੱਛੇ ਐਸੇ ਹੱਥ ਲਗਾ ਕੇ ਰੱਖਣਾ ਕੋਈ ਬਾਤ ਨਹੀਂ ਰਹੋ ਵੀਡੀਓ ਨੂੰ ਨੀਚੇ ਨੀਚੇ ਥੋੜਾ ਕਮਰ ਤੇ ਮੇਰੇ ਕੋਲ ਤਾਂ ਇਹ ਦਰਦ ਹੋ ਰਿਹਾ ਹੈ ਕਿਆ ਹੋ ਰਿਹਾ ਹੈ ਅਭੀ ਮੈਂ ਦਬਾ ਰਹਾ ਹਾਂ ਕਬ ਸੇ ਬਤਾਇਆ ਡਾਕਟਰ ਨੇ ਇਨਫੈਕਸ਼ਨ ਲੋ ਜੀ ਜੇ ਮੈਂ ਕੁਝ ਖਾਣਾ ਹੈ ਖਾਣੇ ਖਾਣੇ ਵੀਡੀਓ ਬਣਾਉਣਾ ਜਿਹੜਾ ਕੰਮ ਹੈ ਗੇੜੀ ਬਿਮਾਰੀ ਹੈ ਕਹਿੰਦਾ ਡਾਕਟਰ ਕੋਲ ਨਾ ਜਾਓ ਆ ਥੋੜਾ ਇਹਨੇ ਰੱਖਿਆ ਹੈ ਮੱਥਾ ਦੇਖਦਾ ਮੱਥੇ ਤੇ ਲਾਉਂਦਾ ਲੱਤ ਦੇਖਦਾ ਲੱਤ ਥੋੜਾ ਦੇਖਦਾ ਜਿੱਥੇ ਦੇਖੋ ਉੱਥੇ ਇਹੋ ਲਾਉਂਦਾ ਹੈ ਹੈ ਤਪਤੀ ਐ ਸੋਤੀ ਸੋਤੀ ਬੱਚੇ ਦਿਖਾਈ ਦਿੱਤੇ ਹਨ ਕਮਾਲ ਦੀ ਗੱਲ ਆ ਉਦਾਂ ਦੇ ਲੋਕ ਜਿਹੜੇ ਨਾ ਪਿੱਛੇ ਜਾਂਦੇ ਆ ਆ ਸ਼ਾਨੀਏ ਚਲ ऐसे काम नहीं करते कदम। हुन ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਇਹੜੇ ਬਾਬੇ ਭੋਲੇ ਭਾਲੇ ਲੋਕਾਂ ਨੂੰ ਠੱਗਦੇ ਹਨ। ਕੋਈ ਚੀਜ਼ ਐਸੀ ਬੈਠੀ ਹੋਤੀ ਹੈ। ਉਹ 25 ਫੇਰੀ ਹੋਦੀ ਹੈ। ਇਹਨਾਂ ਦੇ ਪਿੱਛੇ ਆਪਾਂ ਪੈਣਾ ਹੁਣ। ਮਹਾਰਾਜ ਹੋਗਾ ਉਹ ਨਿਕਲੇਗਾ ਹੀ ਨਿਕਲੇਗਾ। ਕੀ ਪਤਾ ਕਿਦ ਤਰ੍ਹਾਂ ਰਮਾਵਾ ਹੋਤਾ ਹੈ। ਜ਼ਰੂਰ ਕਰਿਓ ਵੀਡੀਓ ਨੂੰ। ਇਹ ਆਪਣੀ ਰਾਏ ਦੱਸਿਓ ਵੀ ਆ ਥੋੜਾ ਮਾਰਨਾ ਹੋ ਸਕਦਾ ਬੰਦਾ ਸਹੀ। ਹਜ਼ਾਰ ਬਰਾ ਛਾਰ ਨੰਬਰ ਕੇ ਅੰਛਾ ਨਾ ਕੀ ਇਹਦੇ ਕੋਲ ਸ਼ਕਤੀ ਹੈ ਜਿਹਨਾਂ ਇਹ ਬਿਲੰਕਾਰ ਬੰਦਾ ਹੈ ਨਾ ਬੰਦੇ ਨੂੰ ਚੀ ਹਰ ਬਿਮਾਰੀ ਦਾ ਇਲਾਜ ਥੋੜਾ ਮਾਰਦਾ ਉੱਪਰ ਉਠਾ ਤੇ ਬਾਬੇ ਹੁਣੇ ਸਹੀ ਕਰ ਦਿੰਦੇ ਆ ਬੰਦੇ ਨੂੰ ਕਾਂ ਦਰਦੂਆ ਬਤਾਈਏ ਅਰੇ ਦਰਦ ਕਰ ਰਿਹਾ ਦੇਖ ਨਹੀਂ ਤਮਾਉਂਦਾ ਉੱਪਰ ਉਠਾ ਰਿਹਾ ਚਲ نیچے ਮਾਰ ਜ਼ਮੀਨ ਤੇ ਜਿਹੜੀਆਂ ਬੀਬੀਆਂ ਇੱਥੇ ਪੈਣਾ ਜਾਣੀਆਂ ਆ ਉਹ ਥੋੜਾ ਲੈ ਕੇ ਆਪਣੀ ਚਰਵਾ ਕੇ ਖਾ ਲਿਆ ਕਰੋ ਥੋੜੇ ਬਾਬੇ ਤੋਂ ਜਰੂਰ ਥੋੜੇ ਖਾਣੇ 20-20000 ਦਾ ਇੰਜੈਕਸ਼ਨ ਲਗਾ ਲਓ ਠੀਕ ਠੀਕ ਬਾਬੇ ਹੱਥ ਲਾਉਂਦੇ ਆ ਉਹ تھی ਤੇਰੇ ਕੋਲ ਕੋਈ ਨਹੀਂ ਪਤਾ ਕਿ ਫੇਟਬਾਦ ਆ ਤੁਹਾਡੇ ਘਰ ਮੈਂ ਦਸੀ ਪਈ ਹੈ ਇਸ ਲਈ ਤੇਰੇ ਨਾ ਕਰੋ ਇਦਾਂ ਜਾਗਰੂਕ ਤੋ ਠੀਕ ਹੈ ਤੋ ਤੁਸੀਂ ਵੀ ਜਾਗਰੂਕ ਕਰੋ ਅੰਗੇ ਲੋਕਾਂ ਨੂੰ ਸ਼ੇਅਰ ਕਰੋ ਵੀ ਇਹੋ ਜਿਹਾ ਕੰਮ ਨਾ ਕੋਈ ਨਹੀਂ ਹੁੰਦਾ ਜੇ ਬੰਦੇ ਨੂੰ ਕੋਈ ਪ੍ਰੋਬਲਮ ਪਈ ਆ ਤੇ ਉਹਨੂੰ ਡਾਕਟਰ ਦੇ ਕੋਲ ਜਾਣਾ ਚਾਹੀਦਾ ਨਹੀਂ ਕਿ ਇਹਨਾਂ ਬਾਬਿਆਂ ਦੇ ਕੋਲ। ਕਿਹਦਾ ਕਿਹਦਾ ਤਤ ਤੋਂ ਬੈਠਾ ਖੋਜ ਨਹੀਂ ਕਰ ਪਾਏਗਾ। ਬਾਅਦ ਤੋਂ ਬਾਅਦ ਸ਼ੇਅਰ ਜ਼ਰੂਰ ਕਰੋ। ਉਸਕੇ ਐਮਡੀ ਵੀ ਇਸੇ ਲਈ ਜ਼ਰੂਰ ਫੋਲੋ ਕਰਨਾ। ਇਹਨਾਂ ਬਾਬਿਆਂ ਦੀ ਹੁਣ ਆਪਾਂ ਰੇਲ ਬਾਂਡੇ ਰਹਿਣਾ ਅੱਗੇ ਅੱਗੇ। ਲਿਖਾ ਜਾਂ ਦੇਖੀਏ ਆਰਾਮ ਡਾਕਟਰ ਕੋਲ ਜਾਣ ਦੀ ਲੋੜ ਨਹੀਂ। ਦੇਖੀਏ ਮੈਂ ਮਾਰ ਰਹਾ ਮਾਰਨੇ ਦਾ ਹੋਗਾ ਦੇਖੀਏ। ਕੱਢ ਕੀ ਰਾਇ ਜ਼ਰੂਰ ਦੱਸਣਾ। ਤੇ ਵੀਡੀਓ ਨੂੰ ਬਾਅਦ ਤੋਂ ਬਾਅਦ ਸ਼ੇਅਰ ਜ਼ਰੂਰ ਕਰਨਾ ਪੇਜ ਫੋਲੋ ਕਰਨਾ।